ਜੀ ਸਰ ਅਜਾਪਾ ਸਕੂਲ ਆਫ ਐਮਿਨੈਂਸ ਜਿਹਨੂੰ ਪਪੂਲਰਲੀ ਮੁੰਨਿਆਂ ਦਾ ਸਕੂਲ ਗੁਰਦਾਸਪੁਰ ਕਿਹਾ ਜਾਂਦਾ ਹੈ ਔਰ ਉਹਦੇ ਵਿੱਚ ਅੱਜ ਵੱਖ-ਵੱਖ ਵਿਕਾਸ ਦੇ ਕਾਰਜਾਂ ਦਾ ਉਦਘਾਟਨ ਕੀਤਾ ਇਹਦੇ ਵਿੱਚ ਪਿਛਲੇ ਸਾਲਾਂ ਦੇ ਤਕਰੀਬਨ 36 ਲੱਖ 49 ਹਜ਼ਾਰ ਤੇ 597 ਰੁਪਏ ਖਰਚ ਆਏ ਨੇ ਔਰ ਸਭ ਤੋਂ ਚੰਗੀ ਗੱਲ ਜੋ ਮਨੂੰ ਅੱਜ ਲੱਗ ਰਹੀ ਹੈ ਕਿ ਅਸੀਂ ਜਿਸ ਲੈਬ ਦੇ ਵਿੱਚ ਖੜੇ ਆ ਇਹਦੇ ਵਿੱਚ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਦਾ 메인 ਉਦਮ ਹੈ ਕਿ ਅਸੀਂ ਬੱਚਿਆਂ ਨੂੰ ਨੌਕਰੀ ਲੈਣ ਵਾਲੇ ਨਹੀਂ ਨੌਕਰੀ ਦੇਣ ਵਾਲੇ ਬਣਾਉਣਾ ਉਸ ਪ੍ਰਯਾਸ ਦੇ ਵਿੱਚ ਇਹ ਸਬਜੈਕਟ ਜਿਹੜਾ ਇੰਟਰੋਡਿਊਸ ਕੀਤਾ ਗਿਆ ਜਿਹਦੇ ਵਿੱਚ ਬੱਚਿਆਂ ਨੂੰ ਪਤਾ ਲੱਗੇਗਾ ਕਿ ਆਪਾਂ ਇਹ ਬਿਜ਼ਨਸ ਕਿਵੇਂ ਕਰਨਾ ਬਿਜ਼ਨਸ ਨੂੰ ਕਿਵੇਂ ਬਣਾਉਣਾ ਕਿਵੇਂ ਸੈਟਅਪ ਕਰਨਾ ਔਰ ਕੀ ਕੀ ਉਹਦੀਆਂ ਫੈਸਿਲਿਟੀਆਂ ਸਾਨੂੰ ਮਿਲ ਸਕਦੀਆਂ ਨੇ ਸੋ ਇਹ ਪਹਿਲੀ ਵਾਰੀ ਹੋਇਆ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਔਰ ਉਹਨਾਂ ਨੇ ਸਿੱਖਿਆ ਕ੍ਰਾਂਤੀ ਲਿਆਂਦੀ ਔਰ ਅਰਜੋਤ ਵੈਸਜੀ ਦੇ ਪ੍ਰਯਾਸਾਂ ਨਾਲ ਜਿਹੜੇ ਸਾਡੇ ਐਜੂਕੇਸ਼ਨ ਮਿਨਿਸਟਰ ਨੇ ਤੇ ਸਬਜੈਕਟ ਵੀ ਇੰਟਰੋਡਿਊਸ ਹੋ ਗਿਆ ਸੋ ਜਿਸ ਵਕਤ ਇਹ ਸਬਜੈਕਟ ਦੇ ਨਾਲ ਸਰਕਾਰ ਦੀ ਮੰਚਾ ਇਹ ਆ ਕਿ ਆਪਾਂ ਬੱਚਿਆਂ ਨੂੰ ਏਮਪਲੋਇਰਸ ਬਣਾਉਣਾ ਤਾਂਕਿ ਉਹ ਅੱਗੇ ਏਮਪਲੋਇਮੈਂਟ ਜਨਰੇਟ ਕਰ ਸਕਣ ਇੰਨੇ ਸਾਲ ਤੇ ਪੰਜਾਬ ਦੇ ਵਿੱਚ ਬੇਰੋਜ਼ਗਾਰੀ ਦੀ ਗੱਲ ਚੱਲਦੀ ਰਹੀ ਔਰ ਇਹ ਹੀ ਅਸੀਂ ਕਹਿੰਦੇ ਰਿਹਾ ਵੀ ਬੱਚਿਆਂ ਨੂੰ ਰੋਜ਼ਗਾਰ ਦਿਓ ਅਰੇ ਪਹਿਲੀ ਸਰਕਾਰ ਆ ਜਿਨੇ ਇਹ ਫੈਸਲਾ ਕੀਤਾ ਕਿ ਰੋਜ਼ਗਾਰ ਦੇ ਨਾਲ-ਨਾਲ ਬੱਚਿਆਂ ਨੂੰ ਰੋਜ਼ਗਾਰ ਦੇਣ ਵਾਲੇ ਬਣਾਉਣਾ ਸੋ ਮੈਨੂੰ ਖੁਸ਼ੀ ਹੋਈ ਆ ਸਾਡੇ ਨਾਲ ਜੇ ਸ਼ਰਮਾ ਜੀ ਜਿਹੜੇ ਸਾਡੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਸੈਕੰਡਰੀ ਨੇ ਉਹ ਵੀ ਨਾਲ ਨੇ ਔਰ ਇਸ ਸਕੂਲ ਦੇ ਪ੍ਰਿੰਸੀਪਲ ਅਨਿਲ ਪੱਲਾ ਜੀ ਔਰ ਸਾਰਾ ਸਟਾਫ ਔਰ ਮੇਰੇ ਨਾਲ ਮੇਰੇ ਪਾਰਟੀ ਦੇ ਬਹੁਤ ਅਹਿਮ ਰੁਕਣ ਔਰ ਇਥੋਂ ਦਾ ਸਟਾਫ ਇਥੋਂ ਦੇ ਬੱਚੇ ਬਹੁਤ ਵਧੀਆ ਲੱਗਾ ਇਹ ਵਿਆਰੀ ਸਕੂਲ ਆ ਔਰ ਇਹ ਸਕੂਲ ਦੇ ਨਾਲ ਗੁਰਦਾਸਪੁਰ ਦਾ ਇਤਿਹਾਸ ਜੁੜਿਆ ਇਸ ਖੂਲ ਨੇ ਬਹੁਤ ਸਾਰੇ ਵੱਖਰੇ ਵੱਖਰੇ ਸ਼ਖਸੀਅਤਾਂ ਵੱਖਰੀ ਵੱਖਰੀ ਟੀਮ ਦੇ ਵਿੱਚ ਸਮਾਜ ਨੂੰ ਦਿੱਤੀਆਂ ਨੇ ਸੋ ਮੈਨੂੰ ਇੱਥੇ ਆ ਕੇ ਖੁਸ਼ੀ ਵੀ ਹੁੰਦੀ ਆ ਔਰ ਇਸ ਧਰਤੀ ਨੂੰ ਨਮਨ ਵੀ ਕਰਦੇ ਆ ਇਹ ਧਰਤੀ ਬੜੀ ਪਵਿੱਤਰ ਹੈ ਇਸ ਧਰਤੀ ਨੇ ਬਹੁਤ ਵੱਡੇ ਵੱਡੇ ਆਲਾ ਆਲ ਅਫਸਰ ਵੀ ਪੈਦਾ ਕਰਕੇ ਸਮਾਜ ਨੂੰ ਦਿੱਤੇ ਔਰ ਜਿਹਦੇ ਨਾਲ ਅੱਜ ਸਮਾਜ ਜਿਹੜਾ ਉਹ ਖੜਾ ਸੋ ਮੈਨੂੰ ਅੱਜ ਇਹ ਕਹਿ ਵੀ ਦੱਸਦਿਆਂ ਖੁਸ਼ੀ ਆ ਕਿ ਪਹਿਲੀ ਵਾਰ ਜਿਹੜੇ ਸਾਡੇ ਪ੍ਰਿੰਸੀਪਲ ਆdਿਆ ਪੋਸਟਾਂ ਖਾਲੀ ਸੀਗੀਆਂ ਇਹ ਸਰਕਾਰ ਨੇ 50% ਪ੍ਰੋਮੋਸ਼ਨ ਕੋਟਾ ਵਧਾ ਕੇ 75% ਕਰਤਾ ਉਹਦਾ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ ਔਰ ਇਹਦੇ ਨਾਲ ਤਕਰੀਬਨ 500 ਪ੍ਰਿੰਸੀਪਲ ਜਿਹੜੇ ਨੇ ਉਹ ਪ੍ਰੋਮੋਟ ਹੋਣਗੇ ਤੇ ਵਕਰੀ ਵਕਰੀ ਜਗ੍ਹਾ ਤੇ ਤਨਾਤ ਹੋਣਗੇ ਸੋ ਇਹ ਵੀ ਇੱਕ ਬਹੁਤ ਵੱਡਾ ਉਪਰਾਲਾ ਭਗਵੰਤ ਮਾਨ ਜੀ ਦਾ ਔਰ ਇਸ ਤੋਂ ਇਲਾਵਾ ਟੀਚਰ ਸਹਿਬਾਨ ਨੂੰ ਪ੍ਰਿੰਸੀਪਲਸ ਨੂੰ ਵਿਦੇਸ਼ਾਂ ਦੇ ਵਿੱਚ ਭੇਜਿਆ ਗਿਆ ਜਾਕੀ ਉਥੋਂ ਉੱਥੋਂ ਦਾ ਸੈਟਅਪ ਦੇਖ ਕੇ ਆ ਉੱਥੋਂ ਦਾ ਐਜੂਕੇਸ਼ਨ ਸਿਸਟਮ ਨੂੰ ਸਮਝਣ ਔਰ ਉਹ ਜਿਹੜੇ ਮੁਲਕ ਸਾਡੇ ਤੋਂ ਕਈ ਸਾਲ ਅੱਗੇ ਨੇ ਉਹਨਾਂ ਤੋਂ ਐਕਸਪਰਟਾਈਜ਼ ਲਿਆ ਕੇ ਦੁਬਾਰਾ ਆਪਣੇ ਸੂਬੇ ਦੇ ਵਿੱਚ ਉਹਨੂੰ ਇੰਪਲੀਮੈਂਟ ਕਰਕੇ ਉਹਨਾਂ ਸਾਡੇ ਸੂਬੇ ਨੂੰ ਵੀ ਉਹਨਾਂ ਉਸ ਸਟੇਜ ਤੇ ਲੈ ਕੇ ਜਾਇਆ ਜਾਏ ਅੱਜ ਮੈਨੂੰ ਕਿਸੇ ਵਕਤ ਇਸ ਗੱਲ ਦਾ ਅਫਸੋਸ ਹੁੰਦਾ ਕਿ ਜਿਸ ਵਕਤ ਜਿਹੜੀਆਂ ਸਾਡੀਆਂ ਆਪੋਜੀਸ਼ਨ ਪਾਰਟੀਆਂ ਨੇ ਬਜਾਏ ਇਹਨੂੰ ਐਪਰੀਸ਼ੀਏਟ ਕਰਨ ਦੇ ਉਹਨਾਂ ਨੂੰ ਇਸ ਗੱਲ ਦੀ ਚਿਹੜ ਲੱਗਦੀ ਆ ਵੀ ਅਸੀਂ ਇੰਨੇ ਸਾਲ ਤੱਕ ਕਰ ਨਹੀਂ ਸਕੇ ਸਾਨੂੰ ਇਹ ਆਈਡੀਆ ਨਹੀਂ ਆਇਆ ਇਹ ਚਾਹੁੰਦੇ ਸੀਗੇ ਵੀ ਪੰਜਾਬ ਦੇ ਬੱਚੇ ਬਗੈਰ ਚਾਰਦੁਵਾਰੀ ਤੋਂ ਰਹਿਣ ਇਹ ਚਾਹੁੰਦੇ ਸੀ ਵੀ ਪੰਜਾਬ ਦੇ ਸਕੂਲਾਂ ਦੇ ਬੱਚੇ ਗੰਦੇ ਟਾਇਲਟਸ ਦੇ ਵਿੱਚ ਰਹਿਣ ਕਿਉਂਕਿ ਇਹਨਾਂ ਦੀ ਆਪਣੀ ਮਾਨਸਿਕਤਾ ਐਸੀ ਸੀਗੀ ਪਰ ਮਾਫਰੀ ਨਾ ਇਹ ਸਰਕਾਰ ਦੇ ਔਰ ਅਰਵਿੰਦ ਕੇਜਰੀਵਾਲ ਜੀ ਦੀ ਔਰ ਮਨੀਸ਼ ਸਸੋਡਿਆ ਜੀ ਦੀ ਸੋਚ ਦੇ ਜਿਨ੍ਹਾਂ ਨੇ ਹਰ ਸਕੂਲ ਦੇ ਵਿੱਚ ਉਹਨਾਂ ਨੇ ਕਿਹਾ ਬਾਉਂਡਰੀ ਵਾਲ ਜਿਹੜੀ ਆ ਮਸਟ ਹੋਣੀ ਚਾਹੀਦੀ ਆ ਆਡਿਓ ਸਾਹਿਬ ਆਪਾਂ ਵੇਖ ਕੇ ਆਏ ਆ ਤੇ ਸਕੂਲ ਦੀ ਬਾਉਂਡਰੀ ਵਾਲ ਥੋੜੀ ਜਨ ਕੰਪਲੀਟ ਸੀ ਅਜੋ ਵੀ ਤੁਸੀਂ ਕੰਪਲੀਟ ਕਰਤੀ ਆ ਟਾਇਲਟ ਜਿਹੜੇ ਨੇ ਉਹ ਵਧੀਆ ਹੋ ਗਏ ਨੇ ਕਮਰੇ ਬਹੁਤ ਛੋੜੇ ਬਣ ਗਏ ਨੇ ਨਤੀਜੇ ਦੇ ਤੌਰ ਤੇ ਸਕੂਲਾਂ ਦੇ ਵਿੱਚ ਟੀਚਰ ਸਾਹਿਬਾਨ ਨੂੰ ਮੈਂ ਮੁਬਾਰਕ ਦੇਣਾ ਜਿਨ੍ਹਾਂ ਨੇ ਬੱਕਰੀ ਬੱਕਰੇ এডਿਕੇਸ਼ਨ ਪਾਰਕ ਜਿਹੜੇ ਨੇ ਤਿਆਰ ਕੀਤੇ ਨੇ ਇਨਫੋਰਮੇਸ਼ਨ ਦੇਣ ਵਾਸਤੇ ਬੋਰਡਸ ਸਾਈਨ ਬੋਰਡਸ ਲਗਾਏ ਨੇ ਸੋ ਦੈਟ ਬੱਚਿਆਂ ਨੂੰ ਅਕੈਡੈਮਿਕਸ ਤੋਂ ਇਲਾਵਾ ਇਹ ਚੀਜ਼ਾਂ ਵੀ ਜੜੀਆਂ ਨੇ ਉਹ ਸਾਹਮਣੇ ਹੋਣ ਸੋ ਅੱਜ ਜਿਹੜੀ ਸਿੱਖਿਆ ਦੇ ਵਿੱਚ ਕ੍ਰਾਂਤੀ ਆ ਉਹ ਰੰਗ ਲੈ ਕੇ ਆ ਰਹੀ ਹੈ ਔਰ ਅੱਜ ਮੈਂ ਬੇਨਤੀ ਕਰੂੰਗਾ ਆਪੋਜੀਸ਼ਨ ਪਾਰਟੀਆਂ ਨੂੰ ਵੀ ਇਹਦੀ ਮੁਕਾਲਫਤ ਕਰਨ ਦੀ بجائے ਇਸ ਗੱਲ ਦੀ ਤੋੜਤਾ ਕਰੋ ਇਸ ਗੱਲ ਨੂੰ ਐਪਰੀਸ਼ੀਏਟ ਕਰੋ ਕਿ ਸਰਕਾਰ ਨੇ ਆ ਕੇ ਆ ਕੰਮ ਕੀਤੇ ਨੇ ਜਿਸ ਵਕਤ ਸਾਡੇ ਬੱਚੇ ਆਉਣ ਵਾਲੀ ਪੀੜੀ ਆ ਇਹਨਾਂ ਵਿੱਚੋਂ ਬਹੁਤ ਸਾਰੇ ਰੋਲ ਮਾਡਲਸ ਨਿਕਲ ਲੈਨੇ ਇਹਨਾਂ ਵਿੱਚੋਂ ਬਹੁਤ ਸਾਰੇ ਚਾਨਣ ਮੋਰਾਰੇ ਆਉਣੇ ਨੇ ਸੋ ਅੱਜ ਉਹਨਾਂ ਦੀ ਅਪਬ੍ਰਿੰਗ ਦੇ ਵਿੱਚ ਸਰਕਾਰ ਦਾ ਬਹੁਤ ਵੱਡਾ ਹਿੱਸਾ ਇਹ ਜਿਹੜੀ ਮਾਨਸਿਕਤਾ ਆਪਣੀ ਕਮਜ਼ੋਰ ਮਾਨਸਿਕਤਾ ਨੂੰ ਛੱਡ ਦਿਓ ਕਿਉਂਕਿ ਇਹਨਾਂ ਨੂੰ ਆਈਡੀਆਜ਼ ਨਹੀਂ ਸੀ ਗਿਆ ਪਿਛਲੇ 5 ਸਾਲ ਜਿਹੜੇ ਰਹੇ ਨੇ ਕਾਂਗਰਸ ਗਵਰਨਮੈਂਟ ਦੇ ਔਰ ਉਸ ਤੋਂ ਬਾਅਦ ਕਾਲੀ ਭਾਜਪਾ ਗਵਰਨਮੈਂਟ ਦੇ ਕੀ ਹੋਇਆ ਐਜੂਕੇਸ਼ਨ 'ਚ ਕੀ ਹੋਇਆ ਹੈਲਥ ਦੇ ਵਿੱਚ ਕਰ ਹੀ ਨਹੀਂ ਸਕੇ ਕਿਉਂਕਿ ਉਹ ਆਈਡੀਆਜ਼ ਨਹੀਂ ਸੀ ਗਿਆ ਦੂਸਰੀ ਵਿਲ ਨਹੀਂ ਸੀਗੀ ਅੱਜ ਐਜੂਕੇਸ਼ਨ ਸੈਕਟਰ ਲਈ ਹੈਲਥ ਸੈਕਟਰ ਲਈ ਬਜਟ ਦੇ ਵਿੱਚ ਪੈਸੇ ਵਧੇਰੇ ਕੱਢੇ ਗਏ ਨੇ ਉਹ ਵਧੇਰੇ ਕੱਢਣ ਤੋਂ ਬਾਅਦ ਅੱਜ ਸਾਰੇ ਸਕੂਲਾਂ ਦੇ ਵਿੱਚ ਕਰੋੜਾ ਰੁਪਈਆ ਆਏ ਨੇ ਤੇ ਪਿਛਲੇ ਸਾਲਾਂ ਦੀ ਕਿਉਂ ਨਹੀਂ ਆ ਗਏ ਕਿਉਂਕਿ ਉਸ ਵਕਤ ਤਾਂ ਪ੍ਰਾਇੋਰਟੀ ਨਹੀਂ ਰਹੀ ਸੀਗੀ ਉਸ ਵਕਤ ਦੀਆਂ ਸਰਕਾਰਾਂ ਦੀਆਂ ਪ੍ਰਾਇੋਰਟिज ਦੂਸਰੇ ਬਣੇ ਸੀਗੀਆਂ ਉਹਨਾਂ ਦੀਆਂ ਸਰਕਾਰਾਂ ਦੀਆਂ ਪ੍ਰਾਇੋਰਟिज ਆਪਣੇ ਆਪ ਨੂੰ ਵਿਕਸਿਤ ਕਰਨ ਵਾਲੀਆਂ ਸੀਗੀਆਂ ਉਹਨਾਂ ਦੀਆਂ ਪ੍ਰਾਇੋਰਟिज ਆਪਣੀ ਕਲੋਨੀ ਡਿਵੈਲਪ ਕਰਨ ਵਾਲੀਆਂ ਸੀਗੀਆਂ ਉਹਨਾਂ ਦੀਆਂ ਪ੍ਰਾਇੋਰਟिज ਹੋਰ ਕੰਮਾਂ 'ਚ ਸੀਗੀਆਂ ਜਿੱਥੋਂ ਉਹਨਾਂ ਦਾ ਵਿਕਾਸ ਹੋ ਸਕੇ ਅੱਜ ਦੀ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਗਰੀਬ ਗੁਰਬੇ ਦੇ ਜੀਵਨ ਪੱਧਰ ਨੂੰ ਉੱਪਰ ਚੁੱਕਣ ਲਈ ਵਚਨਬੱਧਾ ਹੈ